ਹਾਜ਼ਰ ਹਾਂ ਜੀ ਵੱਖਰਾ ਜਿਹਾ ਪਿਆਰ ਕਹਾਣੀ ਦਾ ਅਗਲਾ ਭਾਗ ਲੈ ਕੇ। ਅੱਜ ਮੇਰਾ ਥੋੜ੍ਹਾ ਗਲਾ ਵੀ ਖਰਾਬ ਹੈ, ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਆਓ ਸ਼ੁਰੂ ਕਰੀਏ ਕਹਾਣੀ। ਵੀਰ ਜੀ, ਮੈਂ ਤੁਹਾਡੀਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਹਾਂ, ਪਰ ਮਾਫ ਕਰਨਾ, ਤੁਸੀਂ ਅਜੇ ਵੀ ਜਾਤ ਪਾਤ ਦੇ ਚੱਕਰ ਵਿੱਚ ਪਏ ਹੋ ਜੀ। ਸਭ ਇਨਸਾਨ ਬਰਾਬਰ ਹਨ। ਮੈਡੀਕਲ ਲਾਈਨ ਵਿੱਚ ਆ ਕੇ ਤਾਂ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਕਿ ਹਰ ਸਰੀਰ ਵਿੱਚ ਰੱਬ ਨੇ ਇੱਕੋ ਜਿੰਨੀਆਂ ਹੱਡੀਆਂ, ਇੱਕੋ ਜਿੰਨੇ ਔਰਗਨ ਪਾਏ ਹਨ। ਮੈਂ ਤਾਂ ਕੋਈ ਐਸਾ ਮਰੀਜ਼ ਨਹੀਂ ਵੇਖਿਆ ਕਿ ਉਸਦੇ ਅੰਦਰ ਕੁਝ ਵੱਖਰਾ ਹੋਵੇ, ਜਿਸ ਤੋਂ ਇਹ ਪਹਿਚਾਣਿਆ ਜਾ ਸਕੇ ਇਹ ਫਲਾਣੀ ਜਾਤ ਦਾ ਹੈ, ਡਾਕਟਰ ਮੰਗਟ ਨੇ ਕਿਹਾ। ਡਾਕਟਰ ਸਾਹਿਬ, ਮੈਂ ਤੁਹਾਡੀ ਸੋਚ ਦੀ ਕਦਰ ਕਰਦੀ ਹਾਂ, ਪਰ ਸੱਤੇ ਵੀਰ ਜੀ ਦੀ ਵੀ ਕਦਰ ਕਰਦੀ ਹਾਂ ਜੀ, ਜਿਨ੍ਹਾਂ ਹਰ ਗੱਲ ਤੁਹਾਡੇ ਨਾਲ ਸਾਂਝੀ ਕੀਤੀ। ਇਹ ਵਧੀਆ ਵੀ ਹੈ, ਕਿਉਂਕਿ ਅਸੀਂ ਕੁੜੀ ਵਾਲੇ ਹਾਂ, ਕੋਈ ਵੀ ਚੀਜ਼ ਛੁਪਾਉਣੀ ਨਹੀਂ ਚਾਹੀਦੀ, ਨਿਸ਼ਾ ਨੇ ਕਿਹਾ। ਮੈਂ ਤਾਂ ਬੇਟੀ ਨੂੰ ਜਾਣਦਾ ਹਾਂ ਜੀ, ਅੱਜ ਤੁਹਾਡੇ ਨਾਲ ਵੀ ਮੁਲਾਕਾਤ ਹੋ ਗਈ। ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਤੁਸੀਂ ਪਰਿਵਾਰ ਸਮੇਤ ਮੇਰੇ ਘਰ ਆ ਕੇ ਮੇਰੇ ਬੇਟੇ ਨੂੰ ਮਿਲ ਲਵੋ ਜੀ। ਡਾਕਟਰ ਮੰਗਟ ਆਪਣੇ ਵੱਲੋਂ ਰਿਸ਼ਤਾ ਤੈਅ ਕਰ ਰਿਹਾ ਸੀ। ਨਿਸ਼ਾ ਨੇ ਮੰਗਟ ਸਾਹਿਬ ਨੂੰ ਆਪਣਾ ਹਸਪਤਾਲ ਵਿਖਾਇਆ। ਉਸ ਨੂੰ ਸੰਖੇਪ ਵਿੱਚ ਸਾਰੀ ਕਹਾਣੀ ਦੱਸੀ। ਡਾਕਟਰ ਮੰਗਟ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਉਹ ਜਲਦੀ ਤੋਂ ਜਲਦੀ ਇਹ ਰਿਸ਼ਤਾ ਪੱਕਾ ਕਰਨਾ ਚਾਹੁੰਦਾ ਸੀ। ਉਸ ਨੇ ਇੱਕ ਵਾਰ ਫੇਰ ਨਿਸ਼ਾ ਨੂੰ ਉਹਨਾਂ ਦੇ ਘਰ ਪਰਿਵਾਰ ਸਮੇਤ ਆਉਣ ਲਈ ਕਿਹਾ। ਉਹਨਾਂ ਨੇ ਦਿਨ ਤੇ ਟਾਈਮ ਫਿਕਸ ਕਰ ਲਿਆ। ਵੀਰ ਜੀ, ਤੁਸੀਂ ਟੈਲੀਫੋਨ ਤੇ ਬੇਟੀ ਨੂੰ ਸਾਰੀ ਗੱਲ ਦੱਸੋ ਤੇ ਉਸ ਤੋਂ ਉਸਦੀ ਰਾਏ ਲਵੋ, ਨਿਸ਼ਾ ਨੇ ਸੱਤੇ ਨੂੰ ਕਿਹਾ। ਭਾਬੀ ਜੀ, ਉਹ ਕਿਹੜਾ ਤੁਹਾਡੇ ਤੋਂ ਬਾਹਰ ਹੈ, ਉਸ ਨੂੰ ਕੀ ਪੁੱਛਣਾ, ਜਿਵੇਂ ਤੁਹਾਨੂੰ ਠੀਕ ਲੱਗਦਾ ਬਸ ਠੀਕ ਹੈ, ਸੱਤੇ ਨੇ ਕਿਹਾ। ਨਹੀਂ ਨਹੀਂ ਵੀਰ ਜੀ, ਉਹ ਡਾਕਟਰ ਹੈ, ਜ਼ਿੰਮੇਵਾਰ ਕੁੜੀ ਹੈ, ਇਸ ਮਾਮਲੇ ਵਿੱਚ ਉਸ ਦੀ ਰਾਏ ਜ਼ਰੂਰੀ ਹੈ, ਕਿਉਂਕਿ ਉਸ ਦੀ ਜ਼ਿੰਦਗੀ ਦਾ ਫੈਸਲਾ ਉਸ ਤੋਂ ਪੁੱਛੇ ਬਿਨਾਂ ਨਹੀਂ ਲਿਆ ਜਾ ਸਕਦਾ, ਨਿਸ਼ਾ ਨੇ ਕਿਹਾ। ਸੱਤੇ ਨੇ ਹਮੇਸ਼ਾ ਵਾਂਗ ਨਿਸ਼ਾ ਦੀ ਗੱਲ ਮੰਨੀ ਤੇ ਬੇਟੀ ਨਾਲ ਫੋਨ ਤੇ ਸਾਰੀ ਗੱਲ ਕੀਤੀ। ਉਸਨੇ ਕਿਹਾ, ਜਿਵੇਂ ਤਾਈ ਜੀ ਕਹਿੰਦੇ ਹਨ ਉਵੇਂ ਹੀ ਠੀਕ ਹੈ। ਸੱਤੇ ਦੀਆਂ ਬੇਟੀਆਂ ਨੂੰ ਨਿਸ਼ਾ ਨੂੰ ਤਾਈ ਜੀ ਕਹਿੰਦੀਆਂ ਸਨ। ਫਿਕਸ ਕੀਤੇ ਦਿਨ ਨਿਸ਼ਾ, ਸੱਤਾ, ਉਸਦੀ ਪਤਨੀ, ਉਹਨਾਂ ਦੀ ਵੱਡੀ ਬੇਟੀ ਤੇ ਜਵਾਈ ਡਾਕਟਰ ਮੰਗਟ ਦੇ ਘਰ ਪਹੁੰਚ ਗਏ।
ਡਾਕਟਰ ਸਾਹਿਬ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਡਾਕਟਰ ਸਾਹਿਬ ਦਾ ਘਰ ਵੇਖ ਕੇ ਸਾਰੇ ਦੰਗ ਰਹਿ ਗਏ। ਬਹੁਤ ਵੱਡਾ ਘਰ ਸੀ ਡਾਕਟਰ ਸਾਹਿਬ ਦਾ। ਉਹਨਾਂ ਦੀ ਪਤਨੀ ਦਾ ਸੁਭਾਅ ਵੀ ਬਹੁਤ ਚੰਗਾ ਸੀ। ਉਹਨਾਂ ਨੇ ਬਹੁਤ ਆਓ ਭਗਤ ਕੀਤੀ। ਡਾਕਟਰ ਮਾਂਗਟ ਦਾ ਮੁੰਡਾ ਵੀ ਬਹੁਤ ਵਧੀਆ ਸੀ। ਨਿਸ਼ਾ ਨੂੰ ਸਭ ਪਸੰਦ ਸੀ। ਉਸਨੇ ਸੱਤੇ ਨੂੰ ਤੇ ਉਸਦੀ ਘਰਵਾਲੀ ਨੂੰ ਪੁੱਛਿਆ, ਭਾਬੀ ਜੀ, ਅਸੀਂ ਐਨੇ ਜੋਗੇ ਕਿੱਥੇ ਹਾਂ ਕਿ ਤੁਹਾਨੂੰ ਸਲਾਹ ਦੇ ਸਕੀਏ। ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਜੀ ਕਰ ਲਵੋ, ਸੱਤੇ ਨੇ ਕਿਹਾ। ਵੀਰ ਜੀ, ਸਾਡੇ ਵੱਲੋਂ ਤਾਂ ਹਾਂ ਹੈ ਜੀ, ਤੁਸੀਂ ਜਦੋਂ ਮਰਜ਼ੀ ਬੇਟੀ ਨੂੰ ਦੇਖਣ ਆ ਸਕਦੇ ਹੋ, ਨਿਸ਼ਾ ਨੇ ਡਾਕਟਰ ਮਾਂਗਟ ਨੂੰ ਕਿਹਾ। ਭੈਣ ਜੀ, ਬੇਟੀ ਨੂੰ ਅਸੀਂ ਜਾਣਦੇ ਹਾਂ ਜੀ, ਅਸੀਂ ਤਾਂ ਹੁਣ ਸ਼ਗਨ ਪਾਉਣ ਹੀ ਆਵਾਂਗੇ ਜੀ। ਕਿਉਂ ਡਾਕਟਰ ਸਾਹਿਬ? ਡਾਕਟਰ ਮਾਂਗਟ ਦੀ ਪਤਨੀ ਨੇ ਡਾਕਟਰ ਮਾਂਗਟ ਵੱਲ ਵੇਖਦੇ ਹੋਏ ਕਿਹਾ। ਬਿਲਕੁਲ ਸਹੀ ਕਿਹਾ ਤੁਸੀਂ। ਮੇਰੀ ਇੱਕ ਹੋਰ ਬੇਨਤੀ ਹੈ, ਜੇ ਆਪ ਜੀ ਨੂੰ ਪ੍ਰਵਾਨ ਹੋਵੇ। ਕਿਉਂ ਟਾਈਮ ਖਰਾਬ ਕਰਨਾ ਹੈ ਜੀ? ਅਸੀਂ ਅੱਠ ਦਸ ਬੰਦੇ ਆਵਾਂਗੇ ਜੀ, ਆਨੰਦ ਕਾਰਜ ਕਰਕੇ ਕੁੜੀ ਨੂੰ ਲੈ ਜਾਵਾਂਗੇ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ। ਡਾਕਟਰ ਸਾਹਿਬ ਨੇ ਇੱਕ ਕਦਮ ਹੋਰ ਅੱਗੇ ਦੀ ਗੱਲ ਕੀਤੀ। ਸਾਨੂੰ ਕੀ ਇਤਰਾਜ਼ ਹੋ ਸਕਦਾ ਹੈ, ਨਿਸ਼ਾ ਨੇ ਕਿਹਾ। ਮਿੱਥੇ ਦਿਨ ਉਹ ਦਸ ਬੰਦੇ ਆਏ। ਉਸਦੇ ਮਾਮਾ ਮਾਮੀ, ਭੂਆ ਫੁੱਫੜ ਤੇ ਚਾਚਾ ਚਾਚੀ ਤੇ ਮਾਂਗਟ ਸਾਹਿਬ ਦਾ ਪਰਿਵਾਰ। ਨਿਸ਼ਾ ਨੇ ਸਭ ਦੇ ਲਈ ਵਧੀਆ ਗਿਫਟ ਖਰੀਦੇ ਸਨ। ਸੱਤੇ ਦੀ ਛੋਟੀ ਬੇਟੀ ਨੂੰ ਵੀ ਵੱਡੀ ਬੇਟੀ ਦੇ ਵਾਂਗ ਕਾਫੀ ਗਹਿਣੇ ਤੇ ਕੱਪੜੇ ਦਿੱਤੇ। ਦੁਪਹਿਰ ਨੂੰ ਲੰਚ ਤੋਂ ਬਾਅਦ ਡੋਲੀ ਵਿਦਾ ਹੋ ਗਈ। ਰਵੀ ਵੀ ਇਸ ਮੌਕੇ ਤੇ ਚੰਡੀਗੜ੍ਹ ਤੋਂ ਆਇਆ ਸੀ। ਸੱਤੇ ਦੀਆਂ ਦੋਨੋਂ ਕੁੜੀਆਂ ਦੇ ਵਿਆਹ ਚੰਗੇ ਘਰ ਕਰਕੇ ਨਿਸ਼ਾ ਨੂੰ ਜਿੱਥੇ ਖੁਸ਼ੀ, ਉੱਥੇ ਉਸਦੇ ਮਨ ਨੂੰ ਸਕੂਨ ਮਿਲਿਆ ਕਿ ਸੱਤੇ ਵੱਲੋਂ ਕੀਤੇ ਅਹਿਸਾਨਾਂ ਦਾ ਕੁਝ ਭਾਰ ਹਲਕਾ ਹੋਇਆ। ਉਸਨੇ ਗੁਰੀ ਨੂੰ ਯਾਦ ਕੀਤਾ। ਉਸਨੂੰ ਲੱਗਿਆ ਗੁਰੀ ਉਸਨੂੰ ਸ਼ਾਬਾਸ਼ ਦੇ ਰਿਹਾ ਹੋਵੇ। ਕੁਝ ਦਿਨਾਂ ਬਾਅਦ ਸੱਤੇ ਦੀ ਮਾਂ ਸੰਖੇਪ ਜਿਹੀ ਬਿਮਾਰੀ ਤੋਂ ਬਾਅਦ ਵਾਹਿਗੁਰੂ ਨੂੰ ਪਿਆਰੀ ਹੋ ਗਈ। ਹੁਣ ਹਵੇਲੀ ਵਿੱਚ ਨਿਸ਼ਾ, ਸੱਤਾ ਤੇ ਉਸਦੀ ਪਤਨੀ ਹੀ ਰਹਿ ਗਏ ਸਨ। ਰਵੀ ਦੀ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਸੀ। ਉਹ ਮਹੀਨੇ ਵਿੱਚ ਇੱਕ ਵਾਰ ਜ਼ਰੂਰ ਪਿੰਡ ਆਉਂਦਾ। ਸਮਾਂ ਕਿਵੇਂ ਨਿਕਲ ਗਿਆ, ਪਤਾ ਹੀ ਨਾ ਲੱਗਾ। ਉਸ ਦੀ ਪੜ੍ਹਾਈ ਦਾ ਪੰਜਵਾਂ ਤੇ ਆਖਰੀ ਸਾਲ ਆ ਗਿਆ। ਉਹ ਬਹੁਤ ਹੀ ਸੋਹਣਾ ਜਵਾਨ ਸੀ। ਛੇ ਫੁੱਟ ਲੰਬਾ ਕੱਦ, ਹਲਕੀ ਹਲਕੀ ਦਾੜ੍ਹੀ, ਮੁੱਛਾਂ ਵਿੱਚ ਉਹ ਬਿਲਕੁਲ ਆਪਣੇ ਪਿਤਾ ਦੇ ਵਾਂਗ ਹੀ ਲੱਗਦਾ। ਉਸਦੇ ਫਾਈਨਲ ਪੇਪਰ ਹੋ ਗਏ ਤੇ ਉਹ ਵਾਪਸ ਪਿੰਡ ਆ ਗਿਆ। ਮੇਰੇ ਬੇਟੇ ਨੇ ਬਹੁਤ ਹੁਣ ਅੱਗੇ ਕੀ ਕਰਨਾ ਹੈ? ਨਿਸ਼ਾ ਨੇ ਪੁੱਛਿਆ। ਮੋਮ, ਮੈਂ ਪੀ ਸੀ ਐਸ ਦੇ ਪੇਪਰ ਦੇਣਾ ਚਾਹੁੰਦਾ ਹਾਂ, ਮੈਂ ਜੱਜ ਬਣਨਾ ਚਾਹੁੰਦਾ ਹਾਂ ਜੀ, ਰਵੀ ਨੇ ਆਪਣਾ ਫਿਊਚਰ ਪਲਾਨ ਦੱਸਿਆ। ਬਹੁਤ ਵਧੀਆ ਗੱਲ ਹੈ ਬੇਟਾ ਜੀ, ਪੇਪਰ ਕਦੋਂ ਹਨ? ਨਿਸ਼ਾ ਨੇ ਪੁੱਛਿਆ। ਮੋਮ, ਨਹੀਂ ਪਤਾ, ਪਰ ਸਭ ਤੋਂ ਪਹਿਲਾਂ ਤਾਂ ਰਿਜ਼ਲਟ ਆਵੇ, ਲਾਅ ਦੀ ਡਿਗਰੀ ਮੇਰੇ ਹੱਥ ਹੋਵੇ, ਫਿਰ ਹੀ ਪੇਪਰ ਵਿੱਚ ਬੈਠ ਸਕਾਂਗਾ, ਰਵੀ ਨੇ ਕਿਹਾ।
ਰਵੀ ਦਾ ਰਿਜ਼ਲਟ ਆ ਗਿਆ। ਉਸਨੇ ਬਹੁਤ ਚੰਗੇ ਨੰਬਰਾਂ ਦੇ ਨਾਲ ਲਾਅ ਪਾਸ ਕਰ ਲਿਆ। ਉਸਨੇ ਆਪਣੇ ਆਪ ਨੂੰ ਬਾਰ ਕੌਂਸਲ ਆਫ ਇੰਡੀਆ ਦੇ ਨਾਲ ਰਜਿਸਟਰ ਕਰਵਾਇਆ। ਪੀ ਸੀ ਐਸ ਦੇ ਪੇਪਰਾਂ ਦੀ ਤਿਆਰੀ ਤਾਂ ਉਸਨੇ ਦੋ ਸਾਲ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਸੀ। ਬਸ ਉਡੀਕ ਸੀ ਕਦੋਂ U P S C paper ਲੈਣ ਦਾ ਐਲਾਨ ਕਰੇ। ਹੁਣ ਉਸਨੇ ਯੂਨੀਵਰਸਿਟੀ ਦਾ ਹੋਸਟਲ ਛੱਡ ਦਿੱਤਾ ਸੀ ਤੇ ਪੀਜੀ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਸੀ। ਉਹ ਪੇਪਰਾਂ ਦੀ ਤਿਆਰੀ ਕਰ ਰਿਹਾ ਸੀ। ਉਸਨੇ ਇੱਕ ਅਕੈਡਮੀ ਵੀ ਜੁਆਇਨ ਕਰ ਲਈ ਸੀ। ਪੇਪਰਾਂ ਦਾ ਐਲਾਨ ਹੋ ਗਿਆ। ਉਸਨੇ ਪੂਰੀ ਮਿਹਨਤ ਦੇ ਨਾਲ ਪੇਪਰ ਦਿੱਤਾ। ਉਹ ਦੋਨੋਂ ਪੇਪਰ ਕਲੀਅਰ ਕਰ ਗਿਆ। ਪੇਪਰ ਤਾਂ ਕਲੀਅਰ ਹੋਣੇ ਹੀ ਸੀ ਉਸਦੇ, ਕਿਉਂਕਿ ਉਸਨੇ ਇੰਨੇ ਲੋਕਾਂ ਦੀਆਂ ਅਸੀਸਾਂ ਲਈਆਂ ਸਨ ਤੇ ਸਖਤ ਮਿਹਨਤ ਕੀਤੀ ਸੀ। ਉਸਦਾ ਰੈਂਕ ਵੀ ਬਹੁਤ ਵਧੀਆ ਸੀ। ਉਹ ਸਭ ਤੋਂ ਛੋਟੀ ਉਮਰ ਦਾ ਜੱਜ ਬਣ ਗਿਆ ਸੀ। ਉਹ ਸਿਰਫ ਚੌਵੀ ਸਾਲ ਦਾ ਸੀ। ਉਸਨੇ ਸਭ ਤੋਂ ਪਹਿਲਾਂ ਨਿਸ਼ਾ ਨੂੰ ਫੋਨ ਕੀਤਾ। ਮੋਮ, ਮੈਂ ਜੱਜ ਬਣ ਗਿਆ ਹਾਂ। ਉਹ ਬਹੁਤ ਭਾਵੁਕ ਹੋ ਗਿਆ ਸੀ, ਬਸ ਇੰਨਾ ਹੀ ਬੋਲ ਸਕਿਆ। ਉਹ ਮੇਰੇ ਬੇਟੇ, ਤੂੰ ਮਾਂ ਦੇ ਦੁੱਧ ਦੀ ਲਾਜ ਰੱਖ ਲਈ, ਆਪਣੀ ਮਾਂ ਦਾ ਸੁਪਨਾ ਪੂਰਾ ਕਰ ਦਿੱਤਾ। ਜੁਗ ਜੁਗ ਜੀਓ ਮੇਰਾ ਪੁੱਤਰ। ਨਿਸ਼ਾ ਵੀ ਭਾਵੁਕ ਹੋ ਗਈ ਸੀ। ਤੁਸੀਂ ਖੁਸ਼ ਹੋ ਨਾ ਮੋਮ? ਰਵੀ ਨੇ ਪੁੱਛਿਆ। ਬਹੁਤ ਖੁਸ਼ ਹਾਂ ਮੇਰੇ ਬੇਟੇ, ਮੇਰੇ ਤੋਂ ਵੱਧ ਕਿਸਮਤ ਵਾਲੀ ਮਾਂ ਕਿਹੜੀ ਹੋਵੇਗੀ, ਨਿਸ਼ਾ ਨੇ ਕਿਹਾ। ਨਿਸ਼ਾ ਨੇ ਸੱਤੇ ਤੇ ਉਸਦੀ ਘਰਵਾਲੀ ਨੂੰ ਇਹ ਖੁਸ਼ਖਬਰੀ ਦਿੱਤੀ। ਉਸਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ। ਇਹ ਸਭ ਵਾਹਿਗੁਰੂ ਦੀ ਕਿਰਪਾ ਸੀ ਤੇ ਉਹਨਾਂ ਲੋਕਾਂ ਦੀਆਂ ਅਸੀਸਾਂ ਦਾ ਅਸਰ ਸੀ ਜਿਹੜੇ ਹਸਪਤਾਲ ਤੋਂ ਠੀਕ ਹੋ ਕੇ ਗਏ ਸਨ। ਨਿਸ਼ਾ ਨੇ ਗੁਰੀ ਦੀ ਤਸਵੀਰ ਕੋਲ ਜਾ ਕੇ ਵੀ ਇਹ ਖੁਸ਼ਖਬਰੀ ਉਸ ਨੂੰ ਸੁਣਾਈ। ਗੁਰੀ, ਆਪਣਾ ਬੇਟਾ ਜੱਜ ਬਣ ਗਿਆ, ਤੁਸੀਂ ਖੁਸ਼ ਹੋ ਸਰਦਾਰ ਜੀ? ਨਿਸ਼ਾ ਨੇ ਭਾਵੁਕ ਹੋ ਕੇ ਕਿਹਾ। ਇਹ ਖਬਰ ਸਾਰੇ ਇਲਾਕੇ ਵਿੱਚ ਫੈਲ ਗਈ ਸੀ। ਰਵੀ ਦੀ ਇਸ ਪ੍ਰਾਪਤੀ ਨੇ ਪਿੰਡ ਦਾ ਹੀ ਨਹੀਂ ਬਲਕਿ ਸਾਰੇ ਇਲਾਕੇ ਦਾ ਨਾਂ ਰੌਸ਼ਨ ਕੀਤਾ। ਰਵੀ ਟ੍ਰੇਨਿੰਗ ਤੇ ਜਾਣ ਤੋਂ ਪਹਿਲਾਂ ਪਿੰਡ ਆਇਆ। ਸਾਰੇ ਪਿੰਡ ਨੇ ਉਸ ਦਾ ਨਿੱਘਾ ਸਵਾਗਤ ਕੀਤਾ। ਪਿੰਡ ਵਿੱਚ ਵਿਆਹ ਵਰਗਾ ਮਾਹੌਲ ਸੀ। ਰਵੀ ਸਭ ਤੋਂ ਪਹਿਲਾਂ ਆਪਣੀ ਬੁੱਢੀ ਮਾਂ ਨੂੰ ਮਿਲਿਆ। ਮੋਮ, ਇਹ ਤੁਹਾਡੀ ਤਪੱਸਿਆ ਦਾ ਫਲ ਹੈ। ਉਹ ਮਾਂ ਦੇ ਗਲ ਲੱਗ ਫੁੱਟ-ਫੁੱਟ ਰੋਣ ਲੱਗ ਪਿਆ। ਨਹੀਂ ਮੇਰੇ ਬੱਚੇ, ਇਹ ਤੇਰੀ ਮਿਹਨਤ ਦਾ ਨਤੀਜਾ ਹੈ ਤੇ ਉਸ ਵਾਹਿਗੁਰੂ ਦੀ ਕਿਰਪਾ, ਨਿਸ਼ਾ ਨੇ ਉਸ ਨੂੰ ਪਿਆਰ ਕਰਦੇ ਹੋਏ ਕਿਹਾ। ਫਿਰ ਸੱਤੇ ਤੇ ਉਸਦੀ ਘਰਵਾਲੀ ਦੇ ਪੈਰ ਛੂਹ ਕੇ ਆਸ਼ੀਰਵਾਦ ਲਿਆ। ਚਾਚਾ ਜੀ, ਤੁਸੀਂ ਮੈਨੂੰ ਸਾਈਕਲ ਤੇ ਸਕੂਲ ਛੱਡ ਕੇ ਤੇ ਲੈ ਕੇ ਆਉਂਦੇ ਸੀ, ਇਹ ਤੁਹਾਡੀ ਮਿਹਨਤ ਦਾ ਫਲ ਹੈ। ਚਾਚੀ ਜੀ ਦੇ ਹੱਥ ਦੀ ਰੋਟੀ ਦਾ ਸਵਾਦ ਕਿਧਰੇ ਵੀ ਨਹੀਂ, ਉਸਨੇ ਸੱਤੇ ਤੇ ਉਸਦੀ ਘਰਵਾਲੀ ਨੂੰ ਕਿਹਾ।
ਨਹੀਂ ਬੇਟਾ, ਇਹ ਤੇਰੀ ਮਿਹਨਤ ਦਾ ਫਲ ਹੈ, ਸੱਤਾ ਇੰਨਾ ਹੀ ਕਹਿ ਸਕਿਆ, ਉਹ ਰੋ ਰਿਹਾ ਸੀ। ਬੇਟਾ, ਤੁਸੀਂ ਸਾਰੇ ਪਿੰਡ ਦਾ ਸਿਰ ਉੱਚਾ ਕਰ ਦਿੱਤਾ, ਪਿੰਡ ਦੇ ਸਰਪੰਚ ਨੇ ਕਿਹਾ। ਸਰਪੰਚ ਸਾਹਿਬ, ਇਹ ਮੇਰੀ ਮੋਮ ਦੇ ਆਸ਼ੀਰਵਾਦ ਦਾ ਨਤੀਜਾ ਹੈ, ਰਵੀ ਨੇ ਕਿਹਾ। ਨਹੀਂ ਬੇਟਾ, ਇਹ ਸਾਰੇ ਲੋਕਾਂ ਦੀਆਂ ਅਸੀਸਾਂ ਕਰਕੇ ਹੋਇਆ, ਨਿਸ਼ਾ ਨੇ ਕਿਹਾ। ਰਵੀ ਦੋ ਦਿਨ ਪਿੰਡ ਰਹਿਣ ਤੋਂ ਬਾਅਦ ਆਪਣੀ ਟ੍ਰੇਨਿੰਗ ਤੇ ਚਲਾ ਗਿਆ। ਨਿਸ਼ਾ ਹੁਣ ਬਿਲਕੁਲ ਸ਼ਾਂਤ ਚਿੱਤ ਸੀ। ਉਹ ਹਸਪਤਾਲ ਵਾਲੇ ਆਫਿਸ ਵਿੱਚ ਬੈਠੀ ਮਨ ਮਨ ਵਾਹਿਗੁਰੂ ਨੂੰ ਯਾਦ ਕਰਦੀ ਰਹਿੰਦੀ। ਲੰਬੀ ਟ੍ਰੇਨਿੰਗ ਤੋਂ ਬਾਅਦ ਰਵੀ ਨੇ ਆਪਣੀ ਡਿਊਟੀ ਜੁਆਇਨ ਕਰ ਲਈ। ਉਸ ਨੂੰ ਹੁਣ ਸਰਕਾਰੀ ਕਾਰ, ਘਰ ਤੇ ਗਨਮੈਨ ਮਿਲ ਗਏ। ਨਿਸ਼ਾ ਦੀ ਤਬੀਅਤ ਥੋੜ੍ਹੀ ਖਰਾਬ ਰਹਿੰਦੀ ਸੀ। ਉਸ ਦੀ ਉਮਰ ਵੀ ਸੱਤਰ ਟੱਪ ਗਈ ਸੀ। ਉਹ ਜਲਦੀ ਤੋਂ ਜਲਦੀ ਰਵੀ ਦਾ ਵਿਆਹ ਕਰਨਾ ਚਾਹੁੰਦੀ ਸੀ, ਪਰ ਰਵੀ ਲਈ ਕੁੜੀ ਲੱਭਣੀ ਉਸਦੇ ਵੱਸ ਦੀ ਗੱਲ ਨਹੀਂ ਸੀ। ਉਸਨੇ ਸੱਤੇ ਦੇ ਨਾਲ ਸਲਾਹ ਕੀਤੀ। ਭਾਬੀ ਜੀ, ਇਹ ਨੇਕ ਕੰਮ ਵੀ ਤੁਸੀਂ ਹੀ ਕਰ ਸਕਦੇ ਹੋ, ਸਾਡੇ ਤਾਂ ਵੱਸ ਦੀ ਗੱਲ ਨਹੀਂ, ਸੱਤੇ ਨੇ ਹਰ ਵਾਰ ਦੀ ਤਰ੍ਹਾਂ ਕਿਹਾ। ਮੈਂ ਰਵੀ ਨਾਲ ਗੱਲ ਕਰਦੀ ਹਾਂ, ਨਿਸ਼ਾ ਨੇ ਕਿਹਾ। ਰਵੀ ਨੇ ਮਾਂ ਤੋਂ ਕੁਝ ਸਮਾਂ ਮੰਗਿਆ ਤਾਂ ਜੋ ਉਹ ਆਪਣਾ ਪ੍ਰਮੋਸ਼ਨ ਪੀਰੀਅਡ ਕਲੀਅਰ ਕਰ ਸਕੇ। ਪਰ ਬੇਟਾ, ਤੁਹਾਡੇ ਲਈ ਕੁੜੀ ਲੱਭਣਾ ਕਿਹੜਾ ਸੌਖਾ ਕੰਮ ਹੈ? ਤੁਸੀਂ ਆਪਣੀ ਪਸੰਦ ਤਾਂ ਦੱਸੋ, ਤੁਹਾਨੂੰ ਕੁੜੀ ਕਿਹੋ ਜਿਹੀ ਚਾਹੀਦੀ ਹੈ? ਨਿਸ਼ਾ ਨੇ ਪੁੱਛਿਆ। ਮੋਮ, ਜੋ ਤੁਹਾਡੇ ਵਰਗੀ ਸੂਝਵਾਨ ਹੋਵੇ, ਚਾਚੀ ਜੀ ਵਾਂਗੂ ਖਾਣਾ ਬਣਾਉਂਦੀ ਹੋਵੇ ਤੇ ਦੀਦੀਆਂ ਵਾਂਗ ਪਿਆਰ ਕਰਨ ਵਾਲੀ ਹੋਵੇ, ਰਵੀ ਨੇ ਹੱਸ ਕੇ ਕਿਹਾ। ਫੇਰ ਤੂੰ ਇਹ ਕਿਉਂ ਨਹੀਂ ਕਹਿੰਦਾ ਕਿ ਤੂੰ ਵਿਆਹ ਹੀ ਨਹੀਂ ਕਰਵਾਉਣਾ? ਸਾਰੇ ਗੁਣ ਇੱਕ ਕੁੜੀ ਵਿੱਚ ਕਿਵੇਂ ਹੋ ਸਕਦੇ ਨੇ? ਨਿਸ਼ਾ ਨੇ ਹੱਸ ਕੇ ਕਿਹਾ। ਮੋਮ, ਤੁਸੀਂ ਚਿੰਤਾ ਨਾ ਕਰੋ, ਮੇਰੀ ਨਜ਼ਰ ਵਿੱਚ ਇੱਕ ਕੁੜੀ ਹੈ ਜਿਸ ਵਿੱਚ ਸਾਰੇ ਗੁਣ ਹਨ, ਰਵੀ ਨੇ ਕਿਹਾ। ਕੌਣ ਹੈ ਬੇਟਾ ਉਹ? ਆਪਣੀ ਮਾਂ ਨੂੰ ਤਾਂ ਕਦੇ ਮਿਲਾਇਆ ਨਹੀਂ ਉਸ ਨਾਲ, ਨਿਸ਼ਾ ਨੇ ਗਿਲਾ ਜ਼ਾਹਰ ਕੀਤਾ। ਮੋਮ, ਮਿਲਾਊਂਗਾ ਤੁਹਾਨੂੰ, ਜੇ ਤੁਹਾਨੂੰ ਪਸੰਦ ਹੋਈ ਫੇਰ ਹੀ ਗੱਲ ਅੱਗੇ ਤੋਰੀਏ। ਰਵੀ ਨੇ ਮਾਂ ਨੂੰ ਹਿੰਟ ਦੇ ਦਿੱਤਾ ਸੀ ਕਿ ਉਸਨੇ ਕੁੜੀ ਵੇਖ ਰੱਖੀ ਹੈ। ਵੀਰ ਜੀ, ਆਪਾਂ ਊਈਂ ਟੈਨਸ਼ਨ ਵਿੱਚ ਫਿਰਦੇ ਸੀ, ਮੁੰਡੇ ਨੇ ਤਾਂ ਕੁੜੀ ਪਸੰਦ ਕੀਤੀ ਹੋਈ ਹੈ, ਨਿਸ਼ਾ ਨੇ ਸੱਤੇ ਨੂੰ ਕਿਹਾ। ਲਓ ਭਾਬੀ ਜੀ, ਫਿਰ ਆਪਾਂ ਨੂੰ ਕਾਹਦੀ ਟੈਨਸ਼ਨ? ਵਧੀਆ ਹੈ ਜੀ, ਆਪਣੀ ਪਸੰਦ ਦੀ ਕੁੜੀ ਆਪੇ ਲੱਭ ਲਈ, ਸੱਤੇ ਨੇ ਕਿਹਾ। ਉਹ ਇੰਨਾ ਵੱਡਾ ਹੋ ਗਿਆ ਕਿ ਆਪਣੀ ਜ਼ਿੰਦਗੀ ਦਾ ਫੈਸਲਾ ਆਪ ਕਰ ਸਕੇ, ਨਿਸ਼ਾ ਨੇ ਕਿਹਾ। ਕਿਉਂ ਨਹੀਂ ਭਾਬੀ ਜੀ, ਜੇ ਉਹ ਲੋਕਾਂ ਦੇ ਫੈਸਲੇ ਕਰ ਸਕਦਾ ਤਾਂ ਆਪਣੀ ਜ਼ਿੰਦਗੀ ਦਾ ਕਿਉਂ ਨਹੀਂ? ਸੱਤੇ ਨੇ ਕਿਹਾ। ਤੁਸੀਂ ਸਹੀ ਗੱਲ ਕਹੀ ਹੈ ਵੀਰ ਜੀ, ਭਾਵੇਂ ਜੱਜ ਬਣ ਗਿਆ ਪਰ ਮਾਂ ਦੀਆਂ ਨਜ਼ਰਾਂ ਵਿੱਚ ਬੱਚਾ ਹੀ ਹੈ ਉਹ, ਨਿਸ਼ਾ ਨੇ ਕਿਹਾ। ਨਹੀਂ ਭਾਬੀ ਜੀ, ਉਹ ਬਹੁਤ ਸਮਝਦਾਰ ਹੈ, ਸਾਨੂੰ ਉਸ ਦੇ ਫੈਸਲੇ ਤੇ ਖੁਸ਼ ਹੋਣਾ ਚਾਹੀਦਾ ਹੈ, ਸੱਤੇ ਨੇ ਪਹਿਲੀ ਵਾਰ ਨਿਸ਼ਾ ਨੂੰ ਸਲਾਹ ਦਿੱਤੀ। ਕੋਈ ਨਹੀਂ ਵੀਰ ਜੀ, ਕੁੜੀ ਤੋਂ ਕੁੜੀ ਨੂੰ ਮਿਲਣ ਤੋਂ ਬਾਅਦ ਫੈਸਲਾ ਕਰਦੇ ਹਾਂ, ਨਿਸ਼ਾ ਨੇ ਕਿਹਾ।
ਇੱਕ ਦਿਨ ਰਵੀ ਦਾ ਫੋਨ ਆਇਆ ਕਿ ਉਹ ਐਤਵਾਰ ਨੂੰ ਹਰਲੀਨ ਨੂੰ ਲੈ ਕੇ ਪਿੰਡ ਆ ਰਿਹਾ ਹੈ। ਰਵੀ ਦੇ ਆਉਣ ਤੋਂ ਪਹਿਲਾਂ ਹਵੇਲੀ ਵਿੱਚ ਪੂਰੀ ਤਿਆਰੀ ਸੀ। ਨਿਸ਼ਾ ਵੇਖਣਾ ਚਾਹੁੰਦੀ ਸੀ ਕਿ ਉਸਦੇ ਹੋਣਹਾਰ ਸੁਪੁੱਤਰ ਨੇ ਕਿਹੋ ਜਿਹੀ ਕੁੜੀ ਪਸੰਦ ਕੀਤੀ ਹੈ। ਰਵੀ ਅਤੇ ਉਸਦੀ ਦੋਸਤ ਹਰਲੀਨ ਦਾ ਹਵੇਲੀ ਪਹੁੰਚਣ ਤੇ ਨਿੱਘਾ ਸਵਾਗਤ ਹੋਇਆ। ਨਿਸ਼ਾ, ਸੱਤੇ ਤੇ ਸੱਤੇ ਦੀ ਪਤਨੀ ਨੇ ਉਹਨਾਂ ਦਾ ਸਵਾਗਤ ਕੀਤਾ। ਹਰਲੀਨ ਬਹੁਤ ਹੀ ਖੂਬਸੂਰਤ ਕੁੜੀ ਸੀ। ਲੰਬਾ ਕੱਦ ਤੇ ਬਹੁਤ ਸੋਹਣੇ ਨੈਣ ਨਕਸ਼, ਤਿੱਖਾ ਨੱਕ ਤੇ ਗੋਰਾ ਰੰਗ। ਉਸਨੇ ਬਹੁਤ ਸੋਹਣਾ ਸੂਟ ਪਾਇਆ ਹੋਇਆ ਸੀ। ਉਸਨੇ ਕਾਰ ਵਿੱਚੋਂ ਉਤਰ ਕੇ ਸਭ ਤੋਂ ਪਹਿਲਾਂ ਨਿਸ਼ਾ ਦੇ ਪੈਰ ਛੂਹ ਕੇ ਕਿਹਾ, "ਓ ਮੇਰੀ ਬੱਚੀ, ਆ ਗਲੇ ਲੱਗ ਕੇ ਮਿਲ।" ਨਿਸ਼ਾ ਨੇ ਉਸਨੂੰ ਜੱਫੀ ਪਾ ਕੇ ਪਿਆਰ ਕੀਤਾ। ਫਿਰ ਉਸਨੇ ਸੱਤੇ ਦੇ ਵੀ ਪੈਰੀਂ ਹੱਥ ਲਾਏ। "ਇਹ ਮੇਰੇ ਚਾਚੂ ਹਨ, ਇਹ ਮੈਨੂੰ ਸਾਈਕਲ ਤੇ ਸਕੂਲ ਛੱਡ ਕੇ ਆਉਂਦੇ ਸੀ," ਰਵੀ ਨੇ ਕਿਹਾ। "ਨਾ ਧੀਏ, ਮੇਰੇ ਪੈਰ ਨਾ ਛੂਹ, ਵਾਹਿਗੁਰੂ ਤੈਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦੇਵੇ," ਸੱਤੇ ਨੇ ਹਰਲੀਨ ਦੇ ਸਿਰ ਤੇ ਹੱਥ ਰੱਖ ਕੇ ਕਿਹਾ। "ਹਰਲੀਨ, ਇਹ ਚਾਚੀ ਜੀ ਹਨ, ਦੁਨੀਆ ਦੇ ਸਭ ਤੋਂ ਵੱਡੇ ਸ਼ੈੱਫ, ਇਹਨਾਂ ਵਰਗਾ ਸਵਾਦ ਖਾਣਾ ਕੋਈ ਨਹੀਂ ਬਣਾ ਸਕਦਾ," ਰਵੀ ਨੇ ਸੱਤੇ ਦੀ ਪਤਨੀ ਵੱਲ ਇਸ਼ਾਰਾ ਕਰਦੇ ਕਿਹਾ। ਹਰਲੀਨ ਨੇ ਸੱਤੀ ਸੱਤੇ ਦੀ ਪਤਨੀ ਦੇ ਪੈਰ ਛੂਹਣ ਦੀ ਕੋਸ਼ਿਸ਼ ਕੀਤੀ। ਉਸਨੇ ਵੀ ਉਸ ਨੂੰ ਜੱਫੀ ਵਿੱਚ ਲੈ ਲਿਆ। ਉਹ ਸਾਰਾ ਦਿਨ ਹਵੇਲੀ ਵਿੱਚ ਰਹੇ। ਨਿਸ਼ਾ ਨੂੰ ਹਰਲੀਨ ਬਹੁਤ ਪਸੰਦ ਆਈ। ਉਸਨੇ ਰਵੀ ਨੂੰ ਇੱਕ ਪਾਸੇ ਕਰਕੇ ਕਿਹਾ, "ਬੇਟਾ, ਬਹੁਤ ਹੀ ਚੰਗੀ ਕੁੜੀ ਹੈ। ਕੀ ਇਸਦੇ ਮੰਮੀ ਪਾਪਾ ਨੂੰ ਪਤਾ ਹੈ ਕਿ ਇਹ ਤੇਰੇ ਨਾਲ ਆਈ ਹੈ?" ਨਿਸ਼ਾ ਨੇ ਕਿਹਾ, "ਹਾਂਜੀ ਮੌਮ, ਅਸੀਂ ਯੂਨੀਵਰਸਿਟੀ ਦੇ ਦੋਸਤ ਹਾਂ। ਹਰਲੀਨ ਨੇ ਹਿਸਟਰੀ ਦੀ ਐਮ ਏ ਕੀਤੀ ਹੈ। ਮੌਮ, ਅਸੀਂ ਲਾਇਬ੍ਰੇਰੀ ਵਿੱਚ ਮਿਲਦੇ ਸੀ, ਫਿਰ ਸਾਡੀ ਦੋਸਤੀ ਹੋ ਗਈ। ਮੌਮ, ਮੈਂ ਇਸਦੇ ਘਰ ਵੀ ਜਾਂਦਾ ਸੀ, ਇਸਦੇ ਮੰਮੀ ਪਾਪਾ ਨੂੰ ਮਿਲਦਾ ਸੀ।" ਰਵੀ ਨੇ ਸਾਰੀ ਡਿਟੇਲ ਦੱਸੀ। "ਬੇਟਾ, ਫਿਰ ਤੁਸੀਂ ਰਿਸ਼ਤੇ ਦੀ ਗੱਲ ਵੀ ਕਰ ਲਈ ਹੋਵੇਗੀ?" ਨਿਸ਼ਾ ਨੇ ਕਿਹਾ। "ਨਹੀਂ ਮੌਮ, ਤੁਹਾਨੂੰ ਪਸੰਦ ਕਰਵਾਏ ਬਿਨਾਂ ਮੈਂ ਇਹ ਕਿਵੇਂ ਕਰ ਸਕਦਾ ਸੀ? ਮੈਂ ਹਰਲੀਨ ਨੂੰ ਸਾਫ਼ ਕਿਹਾ ਸੀ, ਜੇ ਤੁਸੀਂ ਮੇਰੀ ਮੌਮ ਨੂੰ ਪਸੰਦ ਆਏ ਫਿਰ ਹੀ ਰਿਸ਼ਤਾ ਹੋਵੇਗਾ।" ਰਵੀ ਨੇ ਆਪਣਾ ਪੱਖ ਕਲੀਅਰ ਕੀਤਾ। "ਬੇਟਾ, ਮੈਨੂੰ ਕੁੜੀ ਬਹੁਤ ਪਸੰਦ ਹੈ," ਨਿਸ਼ਾ ਨੇ ਕਿਹਾ। "Thanks ਮੋਮ," ਰਵੀ ਨੇ ਕਿਹਾ। "ਹਰਲੀਨ, ਮੋਮ ਨੇ ਤੁਹਾਨੂੰ ਪਸੰਦ ਕਰ ਲਿਆ," ਰਵੀ ਨੇ ਹਰਲੀਨ ਨੂੰ ਕਿਹਾ। "Thanks ਮੋਮ," ਹਰਲੀਨ ਨੇ ਵੀ ਕਿਹਾ। ਰਵੀ ਨੇ ਹਰਲੀਨ ਨੂੰ ਸਾਰੀ ਹਵੇਲੀ ਵਿਖਾਈ ਤੇ ਉਸ ਤੋਂ ਬਾਅਦ ਹਸਪਤਾਲ ਵੀ ਵਿਖਾਇਆ। ਉਸਨੇ ਹਰਲੀਨ ਨੂੰ ਸੰਖੇਪ ਵਿੱਚ ਆਪਣੇ ਮੰਮੀ ਪਾਪਾ ਦੀ ਸਾਰੀ ਕਹਾਣੀ ਦੱਸੀ। ਜਦ ਤੱਕ ਲੰਚ ਦਾ ਸਮਾਂ ਵੀ ਹੋ ਗਿਆ ਸੀ। ਲੰਚ ਤਿਆਰ ਸੀ, ਜਿਸ ਨੂੰ ਸੱਤੇ ਦੀ ਪਤਨੀ ਨੇ ਬਣਾਇਆ ਸੀ। ਉਹਨਾਂ ਸਭ ਨੇ ਖਾਣਾ ਖਾਧਾ।
ਸੱਚੀ ਚਾਚੀ ਜੀ, ਇੰਨਾ ਸਵਾਦ ਖਾਣਾ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਖਾਧਾ ਹੈ ਜੀ, ਹਰਲੀਨ ਨੇ ਸੱਤੇ ਦੀ ਪਤਨੀ ਨੂੰ ਕਿਹਾ। ਬੇਟਾ, ਮੈਂ ਸ਼ਹਿਰੀ ਖਾਣਾ ਨਹੀਂ ਬਣਾ ਸਕਦੀ, ਬਸ ਪਿੰਡਾਂ ਵਿੱਚ ਜੋ ਪਸੰਦ ਹੁੰਦਾ ਉਹ ਬਣਾ ਲੈਂਦੀ ਹਾਂ, ਸੱਤੇ ਦੀ ਘਰਵਾਲੀ ਨੇ ਕਿਹਾ। ਰੀਅਲੀ ਖਾਣਾ ਬਹੁਤ ਹੀ ਸਵਾਦ ਸੀ, ਹਰਲੀਨ ਨੇ ਕਿਹਾ। ਖਾਣਾ ਖਾਣ ਤੋਂ ਬਾਅਦ ਉਹਨਾਂ ਵਾਪਸ ਜਾਣਾ ਸੀ। ਉਹ ਵਾਪਸ ਜਾਣ ਲਈ ਤਿਆਰ ਹੋ ਗਏ। ਨਿਸ਼ਾ ਨੇ ਹਰਲੀਨ ਨੂੰ ਬਹੁਤ ਸਾਰਾ ਪਿਆਰ ਤੇ ਪੈਸੇ ਦੇ ਕੇ ਵਿਦਾ ਕੀਤਾ। ਵੀਰ ਜੀ, ਕੁੜੀ ਕਿਵੇਂ ਲੱਗੀ? ਨਿਸ਼ਾ ਨੇ ਸੱਤੇ ਨੂੰ ਪੁੱਛਿਆ। ਬਹੁਤ ਹੀ ਚੰਗੀ ਕੁੜੀ ਸੀ, ਸੱਤੇ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਸੱਤੇ ਦੀ ਪਤਨੀ ਨੇ ਕਿਹਾ। ਸਭ ਨੂੰ ਲੜਕੀ ਪਸੰਦ ਸੀ, ਇਸ ਲਈ ਨਿਸ਼ਾ ਨੇ ਹਰਲੀਨ ਦੇ ਮਾਂ-ਬਾਪ ਨਾਲ ਗੱਲ ਕਰਕੇ ਰਿਸ਼ਤਾ ਪੱਕਾ ਕਰ ਦਿੱਤਾ। ਉਹ ਰਵੀ ਦਾ ਵਿਆਹ ਧੂਮ-ਧਾਮ ਨਾਲ ਕਰਨਾ ਚਾਹੁੰਦੀ ਸੀ, ਇਸ ਲਈ ਉਸਨੇ ਰਵੀ ਦੀ ਸਲਾਹ ਦੇ ਨਾਲ ਵਿਆਹ ਦਾ ਪ੍ਰੋਗਰਾਮ ਬਣਾਇਆ। ਵਿਆਹ ਲਈ ਰਵੀ ਨੂੰ ਘੱਟੋ-ਘੱਟ ਵੀਹ ਦਿਨ ਦੀ ਛੁੱਟੀ ਦੀ ਲੋੜ ਸੀ। ਨਿਸ਼ਾ ਨੇ ਵਿਆਹ ਦੀ ਤਿਆਰੀ ਸ਼ੁਰੂ ਕੀਤੀ। ਉਸਨੇ ਸੱਤੇ ਦੀ ਪਤਨੀ ਦੇ ਨਾਲ ਮਿਲ ਕੇ ਹਰਲੀਨ ਲਈ ਕੱਪੜੇ ਤੇ ਗਹਿਣੇ ਪਸੰਦ ਕੀਤੇ। ਗੁਰੀ ਦੀ ਬੇਬੇ ਜੀ ਵਾਲੇ ਸਾਰੇ ਗਹਿਣੇ ਉਸਨੇ ਸੰਭਾਲ ਕੇ ਰੱਖੇ ਹੋਏ ਸਨ। ਉਸਨੇ ਪਹਿਲੀ ਵਾਰ ਪੂਰੀ ਹਵੇਲੀ ਤੇ ਲਾਈਟਾਂ ਦਾ ਪ੍ਰਬੰਧ ਕੀਤਾ। ਬੜੇ ਸਾਲਾਂ ਬਾਅਦ ਹਵੇਲੀ ਵਿੱਚ ਖੁਸ਼ੀ ਆਈ ਸੀ। ਵਿਆਹ ਤੋਂ ਦੋ ਦਿਨ ਪਹਿਲਾਂ ਇੱਕ ਫੰਕਸ਼ਨ ਰੱਖਿਆ ਗਿਆ, ਜਿਸ ਨੂੰ ਮੰਗਣਾ ਜਾਂ ਰੋਕਾ ਕਹਿੰਦੇ ਹਨ। ਉਸ ਦਿਨ ਕੁੜੀ ਵਾਲਿਆਂ ਨੇ ਆ ਕੇ ਮੁੰਡੇ ਨੂੰ ਸ਼ਗਨ ਪਾਉਣਾ ਸੀ। ਇਸ ਫੰਕਸ਼ਨ ਤੇ ਨਿਸ਼ਾ ਨੇ ਸਾਰੇ ਪਿੰਡ ਵਾਲੇ ਬੁਲਾਏ ਸਨ। ਇਸ ਤਰ੍ਹਾਂ ਨਿਸ਼ਾ ਨੇ ਰਵੀ ਦਾ ਵਿਆਹ ਪੂਰੀ ਧੂਮ-ਧਾਮ ਨਾਲ ਕੀਤਾ। ਸਾਰੀਆਂ ਰਸਮਾਂ ਖਤਮ ਹੋਣ ਤੋਂ ਬਾਅਦ ਰਵੀ ਹਰਲੀਨ ਨੂੰ ਲੈ ਕੇ ਆਪਣੀ ਡਿਊਟੀ ਤੇ ਚਲਾ ਗਿਆ। ਰਵੀ ਦੇ ਵਿਆਹ ਤੋਂ ਬਾਅਦ ਨਿਸ਼ਾ ਬਿਲਕੁਲ ਸ਼ਾਂਤ ਹੋ ਗਈ ਸੀ। ਵਾਹਿਗੁਰੂ ਨੇ ਉਸ ਦੇ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੱਤੀਆਂ ਸਨ। ਕਈ ਵਾਰ ਉਸ ਨੂੰ ਗੁਰੀ ਦਾ ਭੁਲੇਖਾ ਪੈਣਾ, ਜਿਵੇਂ ਉਹ ਹਵੇਲੀ ਵਿੱਚ ਤੁਰ ਫਿਰ ਰਿਹਾ ਹੋਵੇ। ਨਿਸ਼ਾ ਨੇ ਆਪਣੀ ਸੁਰਤੀ ਨੂੰ ਇਕਾਗਰ ਕੀਤਾ। ਉਸ ਨੂੰ ਸਮਝ ਆ ਗਈ ਸੀ ਹੁਣ ਉਸ ਦੇ ਜਾਣ ਦਾ ਵਕਤ ਆ ਗਿਆ ਸੀ। ਇੱਕ ਸਵੇਰ ਸੱਤੇ ਤੇ ਉਸ ਦੀ ਪਤਨੀ ਦੀ ਚਿੰਤਾ ਵੱਧ ਰਹੀ ਸੀ, ਕਿਉਂਕਿ ਨਿਸ਼ਾ ਅਜੇ ਤੱਕ ਸੁੱਤੀ ਨਹੀਂ ਸੀ ਉੱਠੀ। ਇੰਨੀ ਦੇਰ ਤੱਕ ਉਹ ਕਦੇ ਨਹੀਂ ਸੀ ਸੌਂਦੀ। ਸੱਤਾ ਤੇ ਉਸ ਦੀ ਪਤਨੀ ਡਰਦੇ ਡਰਦੇ ਉਸ ਦੇ ਕਮਰੇ ਵਿੱਚ ਗਏ। ਉਹ ਸ਼ਾਂਤ ਆਪਣੇ ਬਿਸਤਰ ਤੇ ਪਈ ਸੀ। ਭੈਣ ਜੀ, ਸੱਤੇ ਦੀ ਪਤਨੀ ਨੇ ਆਵਾਜ਼ ਮਾਰੀ, ਪਰ ਬਿਸਤਰ ਤੇ ਕੋਈ ਹਿਲਜੁਲ ਨਹੀਂ। ਦਰਅਸਲ ਬਿਸਤਰ ਤੇ ਤਾਂ ਨਿਸ਼ਾ ਦਾ ਸਰੀਰ ਹੀ ਪਿਆ ਸੀ, ਰੂਹ ਤਾਂ ਗੁਰੀ ਦੀ ਰੂਹ ਦੇ ਨਾਲ ਜਾ ਮਿਲੀ ਸੀ। ਲੰਮੇ ਸਮੇਂ ਤੋਂ ਵਿਛੜੇ ਦੋ ਪ੍ਰੇਮੀ ਦੁਬਾਰਾ ਮਿਲੇ ਸਨ। ਉਹਨਾਂ ਦਾ ਇਹ ਖਰਾ ਜਿਹਾ ਪਿਆਰ ਸੀ। ਨਿਸ਼ਾ ਦੀ ਮੌਤ ਦੀ ਖਬਰ ਪੂਰੇ ਇਲਾਕੇ ਦੇ ਵਿੱਚ ਅੱਗ ਦੇ ਵਾਂਗ ਫੈਲ ਗਈ। ਜਿਸ ਨੂੰ ਵੀ ਖਬਰ ਮਿਲੀ, ਉਹ ਆਖਰੀ ਦਰਸ਼ਨਾਂ ਲਈ ਹਵੇਲੀ ਵੱਲ ਦੌੜ ਪਿਆ।
ਉਹ ਇਲਾਕੇ ਦੇ ਲੋਕਾਂ ਲਈ ਕਿਸੇ ਮਸੀਹੇ ਤੋਂ ਘੱਟ ਨਹੀਂ ਸੀ। ਸੱਤੇ ਦੀ ਬੇਟੀਆਂ ਤੇ ਰਵੀ ਵੀ ਪਹੁੰਚ ਗਿਆ। ਨਿਸ਼ਾ ਦੀ ਅੰਤਿਮ ਸੰਸਕਾਰ ਤੇ ਬਹੁਤ ਭਾਰੀ ਇਕੱਠ ਸੀ। ਇੱਕ ਹਫ਼ਤਾ ਹਵੇਲੀ ਵਿੱਚ ਲੋਕ ਅਫਸੋਸ ਕਰਨ ਆਉਂਦੇ ਰਹੇ। ਉਸ ਦੇ ਭੋਗ ਵਾਲੇ ਦਿਨ ਸ਼ਰਧਾਂਜਲੀ ਵਾਲੇ ਪਤਵੰਤੇ ਲੋਕਾਂ ਨੇ ਨਿਸ਼ਾ ਦੁਆਰਾ ਇਲਾਕੇ ਵਿੱਚ ਕੀਤੇ ਕੰਮਾਂ ਦੀ ਸ਼ਲਾਘਾ ਕੀਤੀ। ਰਵੀ ਨੇ ਸਭ ਦਾ ਧੰਨਵਾਦ ਕੀਤਾ ਤੇ ਐਲਾਨ ਕੀਤਾ ਕਿ ਨਿਸ਼ਾ ਦੁਆਰਾ ਬਣਾਇਆ ਹਸਪਤਾਲ ਹੁਣ ਉਸ ਤੋਂ ਵੀ ਵੱਧ ਲੋਕਾਂ ਦੀ ਸੇਵਾ ਕਰੇਗਾ। ਉਸ ਨੇ ਹਸਪਤਾਲ ਦੇ ਨਾਲ-ਨਾਲ ਨਰਸਿੰਗ ਕਾਲਜ ਖੋਲ੍ਹਣ ਦਾ ਵੀ ਐਲਾਨ ਕੀਤਾ। ਆਪਣੇ ਵਾਅਦੇ ਮੁਤਾਬਕ ਰਵੀ ਨੇ ਹਸਪਤਾਲ ਦੇ ਨਾਲ ਨਰਸਿੰਗ ਕਾਲਜ ਬਣਾ ਕੇ ਉਸ ਵਿੱਚ ਸੌ ਸੀਟਾਂ ਦੀ ਸਰਕਾਰ ਕੋਲੋਂ ਮਨਜ਼ੂਰੀ ਲੈ ਲਈ। ਹਸਪਤਾਲ ਵਿੱਚ ਉਸਨੇ ਦੋ ਹੋਰ ਵਾਰਡ ਖੋਲ੍ਹ ਦਿੱਤੇ। ਹੁਣ ਇਹ ਹਸਪਤਾਲ ਨਾ ਹੋ ਕੇ ਇੱਕ ਵੱਡਾ ਕੰਪਲੈਕਸ ਬਣ ਗਿਆ ਸੀ। ਗੁਰਵਿੰਦਰ ਦੇ ਨਾਲ ਹੀ ਨਿਸ਼ਾ ਦੀ ਵੀ ਇੱਕ ਵੱਡੀ ਤਸਵੀਰ ਲਾਈ ਗਈ। ਰਵੀ ਨੇ ਇਸ ਦਾ ਨਾਂ ਬਦਲ ਕੇ Gurvinder Nisha memorial nursing college ਤੇ ਹਸਪਤਾਲ ਰੱਖ ਦਿੱਤਾ। ਉਸਨੇ ਸੱਤੇ ਨੂੰ ਟਰੱਸਟ ਦਾ ਮੁਖੀ ਬਣਾ ਦਿੱਤਾ। ਹਸਪਤਾਲ ਤੇ ਕਾਲਜ ਚਲਾਉਣ ਲਈ ਉਸਨੇ ਇੱਕ ਪੜ੍ਹੇ ਲਿਖੇ ਯੋਗ ਆਦਮੀ ਦੀ ਮੈਨੇਜਿੰਗ ਡਾਇਰੈਕਟਰ ਵਜੋਂ ਨਿਯੁਕਤੀ ਕੀਤੀ, ਜੋ ਸਾਰੇ ਪ੍ਰਬੰਧ ਵੇਖ ਸਕੇ। ਹਸਪਤਾਲ ਪਹਿਲਾਂ ਤੋਂ ਵੀ ਵਧੀਆ ਤਰੀਕੇ ਦੇ ਨਾਲ ਇਲਾਕੇ ਦੀ ਸੇਵਾ ਕਰਦਾ ਰਿਹਾ। ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਬਹੁਤ ਹੀ ਸੋਹਣੀ ਤੇ emotional ਕਹਾਣੀ ਸੀ। ਕਿਸ ਤਰ੍ਹਾਂ ਨਿਸ਼ਾ ਤੇ ਗੁਰੀ ਮਿਲਦੇ ਹਨ ਤੇ ਉਹਨਾਂ ਦਾ ਕਿੰਨਾ ਜ਼ਿਆਦਾ ਪਿਆਰ ਪੈ ਜਾਂਦਾ ਹੈ, ਹੈ ਨਾ। ਤੇ ਇੱਦਾਂ ਦਾ ਲਾਈਫ ਪਾਰਟਨਰ ਮੈਂ ਕਹਿੰਦੀ ਹਾਂ ਜ਼ਿੰਦਗੀ ਵਿੱਚ ਸਭ ਨੂੰ ਮਿਲੇ, ਗੁਰੀ ਵਰਗਾ ਤੇ ਰਵੀ ਵਰਗਾ ਬੇਟਾ ਸਾਰਿਆਂ ਨੂੰ ਮਿਲੇ, ਪਰ ਪਰਮਾਤਮਾ ਉਹਨਾਂ ਨੂੰ ਉਮਰਾਂ ਵੀ ਬਖਸ਼ੇ। ਇਹਦੇ ਨਾਲ ਹੀ ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।